ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਵੀਰਾਂ ਦਾ? ਠੀਕ ਠਾਕ ਹੋ ਸਾਰੇ ਵੀਰ? ਲਓ ਜੀ, ਕਰਾਈਏ 1000 ਵਾਲੇ ਕਬੂਤਰਾਂ ਦਾ ਸ਼ੌਂਕ ਬਾਈ। ਤੇ ਕਰ ਦਿਓ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਮੇਰਾ ਵੀਰ। ਜਿਹੜੇ ਵੀਰ ਨਵੇਂ ਵੀਰ ਜੁੜੇ ਨਾ, ਵੀਡੀਓ ਦੇਖ ਰਹੇ ਨਾ, ਤੇ ਜਿਹੜੇ ਵੀਰਾਂ ਨੇ ਚੈਨਲ ਨੂੰ ਕੀਤਾ ਹੋਇਆ ਸਬਸਕ੍ਰਾਈਬ, ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਸਪੋਰਟ ਕਰਨ ਲਈ। ਤੇ ਲਓ ਜੀ, ਆਪਾਂ ਕਰਾਈਏ ਜੋੜੇ ਦਾ ਸ਼ੌਂਕ 1000 ਵਾਲੇ ਬਾਈ, ਚਿੱਟੀਆਂ ਅੱਖਾਂ ਦੇ ਬਾਈ ਤੇ ਰਿਜ਼ਲਟਡ ਕਬੂਤਰ ਆ ਬਾਈ। ਬਹੁਤ ਸੋਹਣੀ ਉਡਾਰ ਆ ਇਹਨਾਂ ਦੀ, ਬਹੁਤ ਚੰਗੇ ਨੇ। ਕਰੋ ਬਾਈ ਸ਼ੌਂਕ। ਬਾਕੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਇਹਨਾਂ ਦਾ, ਕਬੂਤਰਾਂ ਦਾ ਹੱਥ 'ਚ ਫੜ ਕੇ ਸ਼ੌਂਕ ਕਰਾਉਂਦੇ ਆ। ਲਓ ਜੀ, ਆਹ ਤਾਂ ਮਦੀਨ ਆ ਬਾਈ, ਥੋੜਾ ਜਿਹਾ ਕਾਲਾ ਫੁੰਝਾ, ਉਸ ਦੇ ਵਿੱਚ ਲੌਂਜ ਜੀ ਬਣਦੀ ਆ ਥੱਲੇ ਵੀ, ਤੇ ਪੂਰਾ ਵਾਈਟ ਆ ਜਿਹੜਾ ਆਹ ਨਰ ਆ ਬਾਈ, ਚਿੱਟੀ ਨੋਕ ਵਾਲਾ ਇਹ ਨਰ ਆ ਬਾਈ, ਤੇ ਭੂਰੀ ਨੋਕ ਆ ਮਦੀਨ ਦੀ। ਲਓ ਜੀ, ਕਰੋ ਸ਼ੌਂਕ ਬਾਈ। ਤੇ ਬਾਈ ਇਹ ਸੇਲ ਨਹੀਂ ਗੇ ਬਾਈ ਜੀ, ਇੱਕ ਸ਼ੌਂਕ ਵਾਸਤੇ ਆ, ਸ਼ੌਂਕ ਵਾਸਤੇ ਪਾਇਆ ਬਾਈ, ਸੇਲ ਨਹੀਂ ਗੇ। ਆਪਾਂ ਤੁਹਾਨੂੰ ਨਵੇਂ ਨਵੇਂ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਰਵਾਂਗੇ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹੜੇ ਵੀਰ ਨਵੇਂ ਜੁੜੇ ਨਾ, ਕਿ ਆਉਣ ਵਾਲੀ ਅਪਡੇਟ ਤੁਹਾਡੇ ਕੋਲੇ ਪਹਿਲਾਂ ਆਵੇ। ਲਓ ਜੀ, ਕਰੋ ਬਾਈ ਸ਼ੌਂਕ। ਲਓ ਬਾਈ, ਬਾਕੀ ਤੁਹਾਨੂੰ ਹੱਥ ਫੜ ਕੇ ਕਰਾਉਣੇ ਆ ਕਬੂਤਰਾਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਆਹ ਨਰ ਆ ਬਾਈ, ਕਰੋ ਅੱਖ ਦਾ ਸ਼ੌਂਕ ਬਾਈ। ਆਹ ਲਓ ਬਾਈ ਜੀ, ਇਹਦੇ ਪੰਜੇ ਕਰੋ ਚੈੱਕ। ਕਰੋ ਅੱਖ ਨੋਕ। ਇਹ ਨਰ ਆ ਬਾਈ। ਚੰਗੀ ਉਡਾਰ ਵਾਲੇ ਕਬੂਤਰ ਆ, ਜੋੜ ਬੰਦ ਆ ਬਾਈ, ਬਿਲਕੁਲ ਬੰਦ ਜੋੜ ਦੇ ਆ। ਤੇ ਮਦੀਨ ਦਾ ਕਰਾਉਣੇ ਆ ਸ਼ੌਂਕ। ਲਓ ਬਾਈ ਜੀ, ਆਹ ਮਦੀਨ ਆ ਬਾਈ, ਇਹ ਮਦੀਨਾ ਬਾਈ, ਕਰੋ ਸ਼ੌਂਕ। ਆ ਲਓ ਬਾਈ ਜੀ ਇਹਦੇ ਪੰਜੇ, ਕਰੋ ਚੈੱਕ ਬਾਈ ਪੰਜੇ। ਲਓ ਜੀ। ਤੇ ਕਿਵੇਂ ਲੱਗੇ ਜਾਨਵਰ ਜ਼ਰੂਰ ਦੱਸਿਓ ਮੇਰਾ ਵੀਰ। ਤੇ ਆਪਾਂ ਤੁਹਾਨੂੰ ਐਂ ਸ਼ੌਂਕ ਵਧੀਆ ਵਧੀਆ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਵਾਂਗੇ। ਤੇ ਬਹੁਤ ਧੰਨਵਾਦ ਵੀਰਾਂ ਦਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।